ਕੱਪੜੇ ਘਟਾ ਕੇ ਜੇ ਤੂੰ ਵੀਰਾਂ ਕੋਲੋਂ ਸੰਗੀ ਨਹੀਂ, ਕੱਪੜੇ ਘਟਾ ਕੇ ਜੇ ਤੂੰ ਵੀਰਾਂ ਕੋਲੋਂ ਸੰਗੀ ਨਹੀਂ, ਅਸੀਂ ਕਾਹਨੂੰ ਆਖੀਏ ਤੂੰ ਚੰਗੀ ਨਹੀਂ, ਤੂੰ ਚੰਗੀ ਨਹੀਂ। ਅਸੀਂ ਕਾਹਨੂੰ ਆਖੀਏ ਤੂੰ ਚੰਗੀ ਨਹੀਂ, ਤੂੰ ਚੰਗੀ ਨਹੀਂ। ਅਸੀਂ ਕਾਹਨੂੰ ਆਖੀਏ ਤੂੰ ਚੰਗੀ ਨਹੀਂ, ਤੂੰ ਚੰਗੀ ਨਹੀਂ।
ਦੇਸਾਂ ਵਿਦੇਸਾਂ ਵਿੱਚ Wattan Di Mitti NEWS CHANNEL ਵੇਖ ਰਹੇ ਸਭ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ ਨਛੱਤਰ ਪੰਧੇਰ ਔਰ ਤੁਸੀਂ ਵੇਖ ਰਹੇ ਹੋ Wattan Di Mitti NEWS CHANNEL ਦਾ ਖਾਸ ਪ੍ਰੋਗਰਾਮ ਇੱਕ ਖਾਸ ਮੁਲਾਕਾਤ। ਇੱਕ ਖਾਸ ਮੁਲਾਕਾਤ ਵਿੱਚ ਅਕਸਰ ਹੀ ਅਸੀਂ ਤੁਹਾਡੀ ਮੁਲਾਕਾਤ ਪੰਜਾਬ ਦੀਆਂ ਨਾਮਵਰ ਸ਼ਖਸੀਅਤਾਂ ਨਾਲ ਕਰਾਉਂਦੇ ਰਹੇ ਹਾਂ, ਤਾਂ ਅੱਜ ਵੀ ਪੰਜਾਬ ਦੀ ਜਾਣੀ ਪਛਾਣੀ ਨਾਮਵਰ ਸ਼ਖਸੀਅਤ ਔਰ ਮਿੱਠ ਬੋਲੜੇ ਬੁੱਧੀਜੀਵੀ ਔਰ ਸਮਾਜ ਸੇਵਕ ਨਾਲ ਕਰਵਾ ਰਹੇ ਹਾਂ। ਉਹ ਪਿਆਰੀ ਸ਼ਖਸੀਅਤ ਦਾ ਨਾਂ ਹੈ ਜੀ ਸਰਦਾਰ ਨਰਿੰਦਰ ਸਿੰਘ ਜੀ ਬੱਲ ਸਾਹਿਬ ਢੱਡਿਆਂ ਵਾਲੇ, ਜਿਹੜੇ ਕਿ ਤੁਹਾਡੇ ਲਈ ਔਰ ਮੇਰੇ ਲਈ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਆ। ਤਾਂ ਆਓ ਜੀ ਕਰਦੇ ਹਾਂ ਜੀ ਨਰਿੰਦਰ ਸਿੰਘ ਬੱਲ ਢੱਡਿਆਂ ਵਾਲਿਆਂ ਨਾਲ ਗੱਲਬਾਤ। ਤਾਂ ਬੱਲ ਸਾਹਿਬ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਅੱਜ ਸਾਡੇ ਨਾਲ ਜੁੜੇ ਹੋ।
ਸਤਿ ਸ੍ਰੀ ਅਕਾਲ ਜੀ। ਨਛੱਤਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਆਏ ਹੋ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ ਦਰਸ਼ਕੋ, ਬੱਲ ਸਾਹਿਬ ਬਾਰੇ ਮੈਂ ਜ਼ਿਕਰ ਕੀਤਾ ਹੈ, ਤਾਂ ਬੱਲ ਸਾਹਿਬ ਨੇ ਬਹੁਤ ਸਾਰੇ ਜਿਹੜੇ ਕਾਰਜ ਨੇ ਉਹਨਾਂ ਨੂੰ ਨੇਪਰੇ ਚਾੜਿਆ, ਜਿਵੇਂ ਭਾਵੇਂ ਧੀਆਂ ਦੇ ਵਿਆਹਾਂ ਦੀ ਗੱਲ ਹੋਣ ਤੇ ਭਾਵੇਂ ਪੰਜਾਬੀ ਸੱਭਿਆਚਾਰ ਨੂੰ ਸਾਂਭਣ ਦੀ ਗੱਲ ਹੋਵੇ, ਤਾਂ ਇਹਨਾਂ ਦਾ ਬਹੁਤ ਵੱਡਾ ਇੱਕ ਯੋਗਦਾਨ ਹੈ। ਤਾਂ ਅੱਜ ਵੀ ਅਸੀਂ ਇੱਕ ਮੇਲੇ ਦੀ ਗੱਲਬਾਤ ਕਰ ਰਹੇ ਹਾਂ, ਤਾਂ ਇਹ ਮੇਲਾ ਮਨਾਇਆ ਜਾ ਰਿਹਾ ਜੀ ਮਜੀਠੇ ਹਲਕੇ ਦਾ ਪਿੰਡ ਚਵਿੰਡਾ ਦੇਵੀ ਦੇ ਨਜ਼ਦੀਕ ਪਿੰਡ ਢੱਡੇ। ਤੇ ਬੱਲ ਸਾਹਿਬ ਨਾਲ ਗੱਲ ਕਰਦੇ ਹਾਂ ਕਿ ਇਹ ਮੇਲਾ ਜਿਹੜਾ ਮਨਾ ਰਹੇ ਨੇ ਇਹ ਕਿੰਨਾ ਫਕੀਰਾਂ ਦਾ ਤੇ ਕਿਹੜੇ ਸਿੰਗਰ ਆ ਰਹੇ ਨੇ। ਤੇ ਆਓ ਜੀ ਆਪਾਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਹਾਂਜੀ ਬੱਲ ਸਾਹਿਬ, ਇਹ ਜਦੋਂ ਤੁਸੀਂ ਅੱਜ ਮੇਲੇ ਸੰਬੰਧੀ ਆਪਾਂ ਗੱਲਬਾਤ ਕਰ ਰਹੇ ਹਾਂ, ਤੇ ਦਰਸ਼ਕਾਂ ਨਾਲ ਇਹ ਸਾਂਝ ਪਾਓ ਵੀ ਕਿਹੜੇ ਫਕੀਰ ਨੇ ਜਿਨ੍ਹਾਂ ਦਾ ਮੇਲਾ ਕਰਾ ਰਹੇ ਤੇ ਕਿਹੜੀ ਤਰੀਕ ਹੈ ਜੀ?
ਹਾਂਜੀ, ਇਹ ਜੀ ਬਾਬਾ ਹਾਥੀ ਸ਼ਾਹ ਜੀ ਦਾ ਮੇਲਾ, ਮਤਲਬ ਪਿੰਡ ਵਾਸੀ ਆਪਣਾ ਅੱਗੇ ਵੀ ਮਨਾਉਂਦੇ ਸੀ।
ਹਾਂਜੀ।
ਇੱਕ ਤੇ ਅੱਗੇ ਮੇਲਾ ਮਨਾਉਂਦੇ ਬਾਬੇ ਕੁਤਬ ਸ਼ਾਹ ਜੀ ਦਾ, ਜਿਹੜਾ ਅੱਗੇ 2 ਜੂਨ ਨੂੰ ਮਨਾਇਆ ਪਿੰਡ ਵਾਲਿਆਂ ਜੀ।
ਹਾਂਜੀ। ਹਾਂਜੀ।
ਹੁਣ ਇਹ 8 ਜੂਨ ਨੂੰ ਮਨਾ ਰਹੇ ਜੀ। ਪਿੰਡ ਦੇ ਵਿੱਚ ਬਾਬਾ ਜੀ ਦੀ ਜਗ੍ਹਾ ਵਾ।
ਹਾਂਜੀ।
ਤੇ ਉੱਥੇ ਮਤਲਬ ਅੱਗੇ ਵੀ ਬੜੇ ਬੜੇ ਵਧੀਆ ਕਲਾਕਾਰ ਇੱਥੇ ਮਤਲਬ ਆਪਾਂ ਸੱਦਦੇ ਬੁਲਾਉਂਦੇ ਰਹੇ ਹਾਂ। ਐਰਕਾਂ ਵੀ 8 ਤਰੀਕ ਨੂੰ ਐਤਵਾਰ ਨੂੰ ਬੜੇ ਸੋਹਣਾ ਪ੍ਰੋਗਰਾਮ ਆਪਾਂ ਕਰਵਾ ਰਹੇ ਹਾਂ ਜੀ।
ਅੱਛਾ ਜੀ, ਆਪਾਂ ਜੇ ਗੱਲ ਕਰੀਏ ਜੀ ਇਸ ਮੇਲੇ ਵਿੱਚ ਰੌਣਕਾਂ ਲੱਗ ਰਹੀਆਂ ਨੇ, ਤਾਂ ਕਿਹੜੇ ਸਿੰਗਰ ਨੇ ਜਿਹੜੇ ਇੱਥੇ ਆਪਣੀ ਹਾਜ਼ਰੀ ਭਰ ਰਹੇ ਆ ਜੀ?
ਵੇਖੋ ਜੀ, ਹਰਪਾਲ ਠੱਠੇ ਵਾਲਾ ਜੀ। ਹਾਂਜੀ। اوہ وی اپنا مطلب وی ایتھے پہنچ رہے آ جی۔ اک بلوندر جہانگیر آ جی، اوہدے نال لڑکی امرتسر دی بہت، اوہدا اپنا گروپ آ جی جہانگیر صاحب دا۔ ہاں جی۔ اوہ وی آ رہے جی۔ ہاں جی۔ اک نواں منڈا بٹالے توں آ جی، ہیپی ڈھڈیالہ نت۔ ہاں جی۔ اوہ وی اپنا گروپ لے کے بہت ودھیا گرداسپور توں، بٹالے توں ایتھے لے کے آ رہے جی۔ ہور وی میرے جیہڑے دوست آ، لیڈیز کلاکار جاں جینٹس کلاکار، اوہ وی ایتھے اپنی حاضری لواؤن گے۔
اکثر ہی تہاڈا واہ رہندا بہت ਸਾਰੇ ਸਿੰਗਰਾਂ ਦੇ نال۔ ہاں جی۔ تے آپاں ਗੱਲ کریے اس میلے دی۔ ہاں جی۔ اس میلے ਦੇ ਵਿੱਚ ਸੰਗਤਾਂ ਵਾਸਤੇ کس طرح دے ਇੰਤਜ਼ਾਮ نیں؟
تے بہت ودھیا انتظام جی، بیٹھن دا، کرسیاں دا، ٹھنڈے پانی دیاں اپنے دا وی انتظام آ، گرو کا لنگر، پرشادا، سب ہر اک چیز دا پربندھ ہے جی اوتھے اپنا کیتا گیا جی۔ ہاں جی، بہت چنگی طریقے نال ہر اک بندے نوں ڈیل کیتا جاؤگا، ستکار کیتا جاؤگا، اوہناں نوں ٹھنڈا پانی، چھبیل، ہر چیز یعنی کہ اوہنوں مطلب وی اوتھے جیہڑی ہے پرووائیڈ کروائی جاؤگی۔
ہاں جی۔ اصل جی کوئی وی میਲਾ کراؤنا ہووے، ہاں جی۔ تاں کہندے وی میلا جیہڑا کلے انسان ਦੇ وس نہیں ہے۔
ہاں جی، ہاں جی۔
تے نگر ولوں سہیوگ جاں کجھ سہیوگی دے ناں لینے چاہندے ہون تاں تسیں۔
ایہہ جی ساڈے نویں بنے ਸਰਪੰਚ ਸਰਦਾਰ ਧੰਨਾ ਸਿੰਘ ਜੀ ਸਰਪੰਚ, جنہاں نوں بہت اتشاہ نال لوکاں نے ਸਰਪੰਚ ਬਣਾیا، تے اوہ ویسے وی اک بڑے چنگے انسان نیں تے بڑی چنگی روحداری دے نال اوہ ਸਰਪੰਚੀ دی سیوا جیہڑی اوہ کر رہے آ۔ ہاں جی۔ اوہناں نے اگے اوہناں دی رہنمائی ہیٹھ ہی ایہہ ਮੇਲਾ جیہڑا اوتھے منایا گیا سیگا 2 جون نوں جی۔ اوہناں نے مطلب میری ڈیوٹی لائی آ کہ ਸਰਪੰਚ ਜੀ، تسیں اگے وی ਮੇਲਾ مناؤندے ہو تے ہن ایرکاں ایہہ جیہڑا پنڈ والا ਮੇਲਾ خاص کر کے تسیں مناؤ، کلاکار تسیں اپنے جیہڑے سجن دوست آ اوہ منگواؤ۔ تے اوہناں دا ساری پنچایت جیہڑی ڈھڈیاں دی، تے جیہڑا ہور سموچے جیہڑے لوک نیں ایتھوں دے، چنگے انسان نیں، بدھی جیوی، اوہ سارے مینوں سہیوگ دے رہے آ جی، خاص کر کے پنچایت تے ਸਰپੰਚ صاحب۔
اک لمبے سمیں توں تسیں سرپنچی دی وی سیوا کیتی ہے۔
ہاں جی۔
اور نال نال پنجابی سبھیاچار نوں، ਪੰਜਾਬੀ ورثے دا پلا تسیں گھٹ کے پھڑیا۔
ہاں جی۔
چلو اپنا ایہہ کھیتر وی نہیں آ تے نہ وشا ہی آ، تے جے کر میں تہانوں کہواں کہ کوئی گیت گنگناؤ تے بل صاحب فیر کیہڑا گیت گناؤن گے جی اج؟
میں جی اوہ یملا جی ساڈے استاد جی ہوئے آ۔
ہاں جی۔
اوہ ہمیشہ ہی کلاکاراں نوں اپنا مطلب وی اتشاہت کردے رہے، اوہناں نوں گائیڈ لائن دیندے رہے آ وی ودھیا اپنا گاؤ، جیہڑا نروئی اپنا جیہڑی آ گیتکاری ہونی چاہیدی آ، نروئی۔ اپنا میں دو کو لائناں اپنا کہنا جی۔ ہاں جی۔
ہاں جی۔
ਜੱਟਾ ਜੰਮ ਲਿਆ ਪਾ ਫੇਰਾ, ਹਾਂ। ਕਰੇ ਡਿਸਕੋ ਗਰਕ ਪੰਜਾਬ ਤੇਰਾ। ਬੁਰੀ ਸੋਚ ਏ ਅੱਜ ਦਿਆਂ ਕਵੀਆਂ ਦੀ, ਓ ਬੁਰੀ ਸੋਚ ਏ اج دے ਕਵੀਆਂ ਦੀ, ਗਾਇਕਾਂ ਨੂੰ ਕੌਣ ਸਮਝਾਵੇ। ਓ ਸੁਣ ਸੁਣ ਭੈੜੇ ਗੀਤਾਂ ਨੂੰ, ਐ ਤੇਰੀ ਤੂੰਬੀ ਪਈ ਕਰਲਾਵੇ। ਜੱਟਾ ਜੰਮ ਲਿਆ ਪਾ ਫੇਰਾ। ਰਹੀ ਕਦਰ ਨਾ ਸੁਰ ਵਿੱਚ ਗਾਇਕੀ ਦੀ, ਬੇਸੁਰਿਆਂ ਦੀਆਂ ਚੜ੍ਹਾਈਆਂ। ਓ ਟੀਵੀ ਚੈਨਲਾਂ ਤੇ ਨਿੱਤ ਆਉਂਦੇ ਜਿਨ੍ਹਾਂ ਦੱਥੀਆਂ ਈ ਵਰਤਾਈਆਂ। ਇਹ ਗਾਇਕੀ ਦਾ ਕੀ ਜੁਗ ਆਇਆ, ਇਹ ਗਾਇਕੀ ਦਾ ਕੀ ਜੁਗ ਆਇਆ, ਸਮਾਜ ਬਦਲਦਾ ਜਾਵੇ। ਓ ਸੁਣ ਸੁਣ ਭੈੜੇ ਗੀਤਾਂ ਨੂੰ, ਐ ਤੇਰੀ ਤੂੰਬੀ ਪਈ ਕਰਲਾਵੇ। ਜੱਟਾ ਜੰਮ ਲਿਆ ਪਾ ਫੇਰਾ, ਜੱਟਾ ਜੰਮ ਲਿਆ ਪਾ ਫੇਰਾ।
ਬੱਲ ਸਾਹਿਬ, ਬਹੁਤ ਵਧੀਆ ਗਾਇਆ ਔਰ ਤੁਹਾਡੀ ਆਵਾਜ਼ ਕੰਨਾਂ ਵਿੱਚ ਰਸ ਘੋਲਦੀ ਏ, ਮਿਸ਼ਰੀ ਵਰਗੀ ਆਵਾਜ਼ ਏ ਔਰ ਸੁਰ ਔਰ ਆਵਾਜ਼ ਦਾ ਸੁਮੇਲ ਏ। ਔਰ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਨਾਲ ਅੱਜ ਗੱਲਬਾਤ
ਮੈਂ ਦੋ ਲਾਈਨਾਂ ਹੋਰ ਆਪਣਾ ਲਿਖੀਆਂ ਜੀ।
ਹਾਂਜੀ।
ਸਾਡੀਆਂ ਲੜਕੀਆਂ, ਸਾਡੇ ਪੰਜਾਬ ਦੀਆਂ ਧੀਆਂ ਜਿਹੜੀਆਂ, ਬਹੁਤ ਹੀ ਆਪਣਾ ਇਹ ਰਿਵਾਜ ਜਿਹਾ ਹੀ ਚੱਲ ਪਿਆ ਜੀ, ਸ਼ਾਰਟ ਕੱਪੜੇ ਪਾਉਣੇ ਤੇ ਉਹ ਪਾ ਕੇ ਘੁੰਮਣਾ। ਮੈਂ ਸਮਝਦਾ ਵੀ ਸਾਡੀ ਇਹ ਪਤਾ ਨਹੀਂ ਕਿਸ ਤਰ੍ਹਾਂ ਦੀ ਬੱਚਿਆਂ ਦੀ ਗੜੀ ਦੀ ਸੋਚ ਆ, ਉਹਦੇ ਬਾਰੇ ਵੀ ਆਪਣਾ ਦੋ ਲਾਈਨਾਂ ਲਿਖੀਆਂ ਜੀ। ਕੱਪੜੇ ਘਟਾ ਕੇ ਜੇ ਤੂੰ ਵੀਰਾਂ ਕੋਲੋਂ ਸੰਗੀ ਨਹੀਂ। ਹਾਂ। ਕੱਪੜੇ ਘਟਾ ਕੇ ਜੇ ਤੂੰ ਵੀਰਾਂ ਕੋਲੋਂ ਸੰਗੀ ਨਹੀਂ, ਅਸੀਂ ਕਾਹਨੂੰ ਆਖੀਏ ਤੂੰ ਚੰਗੀ ਨਹੀਂ, ਤੂੰ ਚੰਗੀ ਨਹੀਂ। ਅਸੀਂ ਕਾਹਨੂੰ ਆਖੀਏ ਤੂੰ ਚੰਗੀ ਨਹੀਂ, ਤੂੰ ਚੰਗੀ ਨਹੀਂ। ਅਸੀਂ ਕਾਹਨੂੰ ਆਖੀਏ ਤੂੰ ਚੰਗੀ ਨਹੀਂ, ਤੂੰ ਚੰਗੀ ਨਹੀਂ। ਤੇਰੇ ਚਾਚੇ ਤਾਇਆਂ ਤੈਨੂੰ ਟੀਵੀ ਤੇ ਨਹੀਂ ਵੇਖਿਆ, ਤੇਰੇ ਚਾਚੇ ਤਾਇਆਂ ਤੈਨੂੰ ਟੀਵੀ ਤੇ ਨਹੀਂ ਵੇਖਿਆ। ਲੱਗਦਾ ਸ਼ਰੀਕੇ ਨੇ ਸ਼ਰੀਕੇ ਚੋਂ ਨਹੀਂ ਛੇਕਿਆ। ਹਾਂ। ਡੈਡੀ ਤੇਰਾ ਕਹਿੰਦਾ ਮੇਰੀ ਧੀ ਕੋਈ ਲਫੰਗੀ ਨਹੀਂ। ਡੈਡੀ ਤੇਰਾ ਕਹਿੰਦਾ ਮੇਰੀ ਧੀ ਕੋਈ ਲਫੰਗੀ ਨਹੀਂ। ਓਏ ਅਸੀਂ ਕਾਹਨੂੰ ਆਖੀਏ ਤੂੰ ਚੰਗੀ ਨਹੀਂ, ਤੂੰ ਚੰਗੀ ਨਹੀਂ। ਅਸੀਂ ਕਾਹਨੂੰ ਆਖੀਏ ਤੂੰ ਚੰਗੀ ਨਹੀਂ, ਤੂੰ ਚੰਗੀ ਨਹੀਂ। ਢੱਡਿਆਂ ਦੇ ਬੱਲ ਨੂੰ ਤਾਂ ਉਂਜ ਵੀ ਕੋਈ ਤੰਗੀ ਨਹੀਂ।
ਢੱਡਿਆਂ ਦੇ ਬੱਲ ਨੂੰ ਤਾਂ ਉਂਜ ਵੀ ਕੋਈ ਤੰਗੀ ਨਹੀਂ। ਅਸੀਂ ਕਾਹਨੂੰ ਆਖੀਏ ਤੂੰ ਚੰਗੀ ਨਹੀਂ, ਤੂੰ ਚੰਗੀ ਨਹੀਂ। ਅਸੀਂ ਕਾਹਨੂੰ ਆਖੀਏ ਤੂੰ ਚੰਗੀ ਨਹੀਂ, ਤੂੰ ਚੰਗੀ ਨਹੀਂ। ਕੱਪੜੇ ਘਟਾ ਕੇ ਜੇ ਤੂੰ ਵੀਰਾਂ ਕੋਲੋਂ ਸੰਗੀ ਨਹੀਂ। ਅਸੀਂ ਕਾਹਨੂੰ ਆਖੀਏ ਤੂੰ ਚੰਗੀ ਨਹੀਂ, ਤੂੰ ਚੰਗੀ ਨਹੀਂ। ਅਸੀਂ ਕਾਹਨੂੰ ਆਖੀਏ ਤੂੰ ਚੰਗੀ ਨਹੀਂ, ਤੂੰ ਚੰਗੀ ਨਹੀਂ।
ਹਾਂਜੀ ਬੱਲ ਸਾਹਿਬ, ਲੰਬੇ ਸਮੇਂ ਤੋਂ ਤੁਸੀਂ ਸਰਪੰਚੀ ਕੀਤੀ ਹੈ ਔਰ ਬਹੁਤ ਸਾਰੇ ਲੀਡਰਾਂ ਨਾਲ ਤੁਹਾਡਾ ਮੇਲ ਜੋਲ ਰਿਹਾ। ਤੇ ਜੇ ਆਪਾਂ ਹੁਣ ਗੱਲ ਕਰੀਏ ਵੀ ਬਾਬਾ ਜੀ ਦਾ ਮੇਲਾ ਮਨਾ ਰਹੇ ਹੋ, ਤੇ ਇਹਦੇ ਵਿੱਚ ਕਿਹੜੀਆਂ ਜਿਹੜੀਆਂ ਸਿਆਸੀ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਸ਼ਿਰਕਤ ਕਰਨੀ ਹੈ?
ਪੰਧੇਰ ਜੀ, ਉਹ ਇਸ ਤਰ੍ਹਾਂ ਵਾ ਵੀ ਲੁਧਿਆਣੇ ਇਲੈਕਸ਼ਨ ਹੋ ਰਹੀ ਆ, ਬਾਈ ਇਲੈਕਸ਼ਨ ਹੋ ਰਹੀ ਆ, ਉੱਥੇ ਬਹੁਤੇ ਲੀਡਰ ਜਿਹੜੇ ਆ ਨਾ, ਉਹਨਾਂ ਦਾ ਉੱਥੇ ਡਿਊਟੀ ਆਪਣਾ CM ਕੋਲ, ਮਾਨ ਸਾਹਿਬ ਕੋਲ ਆਪਣਾ ਲਵਾਈ ਗਈ ਆ ਵੀ ਤੁਸੀਂ ਆਪਣਾ ਲੀਡਰਾਂ ਨੂੰ ਵੀ ਤੁਸੀਂ ਉੱਥੇ ਆਪਣਾ ਰਹਿਣਾ, ਵਾਪਸ ਪਿੰਡਾਂ 'ਚ ਨਹੀਂ ਆਉਣਾ। ਪਰ ਫੇਰ ਵੀ ਸਾਡੇ ਇਸ ਹਲਕੇ ਦੇ ਹਲਕਾ ਇੰਚਾਰਜ ਸਾਹਿਬ ਸਰਦਾਰ ਜੋਗਿੰਦਰਪਾਲ ਸਿੰਘ ਜੀ ਜੱਗਾ, ਜਿਨ੍ਹਾਂ ਦਾ ਬਹੁਤ ਸਤਿਕਾਰ ਆ ਇਲਾਕੇ 'ਚ, ਬਹੁਤ ਸ਼ਰੀਫ ਤੇ ਬਹੁਤ ਮਿਲਣਸਾਰ ਲੀਡਰ ਨੇ ਸਾਡੇ ਜੱਗਾ ਜੀ। ਜੱਗਾ ਜੀ ਵੀ ਉਚੇਚੇ ਤੌਰ ਤੇ ਇੱਥੇ ਆ ਰਹੇ ਆ ਤੇ ਉਹਨਾਂ ਦੇ ਨਾਲ ਗਿੱਲ ਸਾਹਿਬ, ਤਲਬੀਰ ਗਿੱਲ ਜੀ, ਉਹ ਵੀ ਆਪਣਾ ਉੱਥੋਂ ਭਾਵੇਂ 1 ਘੰਟੇ 10 ਮਿੰਟਾਂ ਲਈ ਆਉਣ, ਉਹ ਜ਼ਰੂਰ ਉਹ ਵੀ ਆ ਰਹੇ ਆ। ਤੇ ਮੇਰੇ ਬਹੁਤ ਹੀ ਨਜ਼ਦੀਕੀ ਦੋਸਤ ਜਿਹੜੇ ਹਰਮਨ ਪਿਆਰੇ ਨੇਤਾ SC ਭਾਈਚਾਰੇ ਨਾਲ ਸੰਬੰਧਿਤ ਆ, ਸਰਦਾਰ ਤਰਸੇਮ ਸਿੰਘ ਜੀ ਸਿਆਲਕਾ ਸਾਹਿਬ, ਉਹ ਵੀ ਤੇ ਜ਼ਰੂਰ ਸਾਰੇ ਕੰਮ ਛੱਡ ਕੇ, ਉਹ ਕਹਿੰਦੇ ਵੀ ਮੈਨੂੰ ਮਾਨ ਸਾਹਿਬ ਨੂੰ, ਇਹ ਮੁੱਖ ਮੰਤਰੀ ਸਾਹਿਬ ਨੂੰ ਭਾਵੇਂ ਦੱਸ ਕੇ ਆਉਣਾ ਪਵੇ ਵੀ ਮੈਂ ਉਹ ਮੇਲੇ ਨੂੰ ਮਿਸ ਨਹੀਂ ਕਰ ਸਕਦਾ। ਤੇ ਸਿਆਲਕਾ ਸਾਹਿਬ ਵੀ ਆਉਣਗੇ, ਤਲਬੀਰ ਗਿੱਲ ਜੀ ਵੀ ਆਉਣਗੇ ਤੇ ਸਾਡੇ ਹਲਕੇ ਦੀ ਆਨ ਸ਼ਾਨ ਜਿਹੜੇ ਆਪਣਾ ਮਤਲਬ ਵੀ ਮਜੀਠਾ ਸਾਹਿਬ ਨੇ, ਸਰਦਾਰ ਜੋਗਿੰਦਰਪਾਲ ਸਿੰਘ ਜੀ ਜੱਗਾ, ਉਹ ਤੇ ਆਉਣਗੇ ਆਉਣਗੇ ਤੇ ਉਹਨਾਂ ਦਾ ਬੇਟਾ ਜੀ ਆਕਾਸ਼ਦੀਪ ਜੀ, ਉਹ ਵੀ ਮਜੀਠਾ ਜੀ, ਉਹ ਸਾਰੇ ਜਿਹੜੇ ਲੀਡਰ ਆ ਉਹ ਆ ਰਹੇ ਆ। ਤੇ ਲੀਡਰਾਂ ਦੇ ਹੋਰ ਵੀ ਆਉਣਾ ਸੀ, ਜਿਸ ਤਰ੍ਹਾਂ ਕਿ ਧੁੰਨ ਜੀ, MLA ਸਾਹਿਬ ਸਰਵਣ ਧੁੰਨ ਜੀ, ਜਿਹੜੇ ਪੱਟੀ ਤੋਂ ਨੇ MLA, ਉਹਨਾਂ ਨਾਲ ਵੀ ਸਾਡਾ ਬਹੁਤ ਪਿਆਰ ਆ। ਪਰ ਉਹ ਕਹਿੰਦੇ ਵੀ ਸਾਡੀ ਮਜਬੂਰੀ ਆ, ਮਤਲਬ ਵੀ ਅਸੀਂ ਉੱਥੇ ਛੱਡ ਕੇ ਲੁਧਿਆਣਾ ਦਾ ਜਿਹੜਾ ਪ੍ਰੋਗਰਾਮ, ਸਾਡੀ ਇਲੈਕਸ਼ਨ ਡਿਊਟੀ ਲੱਗੀ ਆ, ਉਹ ਆ ਨਹੀਂ ਸਕਦੇ। ਫੇਰ ਵੀ ਬਹੁਤ ਸਾਰੇ ਜਿਹੜੇ ਲੀਡਰ ਆ ਉਹ ਇੱਥੇ ਪਹੁੰਚ ਰਹੇ ਆ ਤੇ ਸੰਗਤਾਂ ਦੇ ਦਰਸ਼ਨ ਕਰਨਗੇ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਧੰਨਵਾਦ।
ਇਹ ਸਨ ਨਰਿੰਦਰ ਸਿੰਘ ਜੀ ਬੱਲ ਸਾਹਿਬ, ਜਿਨ੍ਹਾਂ ਨੇ ਮੇਲੇ ਬਾਰੇ ਜ਼ਿਕਰ ਕੀਤਾ। ਤੇ ਮੈਂ ਬੱਲ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਜਾਂਦਿਆਂ ਜਾਂਦਿਆਂ ਸੰਗਤ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਮੇਲੇ ਦੇ ਵਿੱਚ ਤੁਹਾਡਾ ਸਹਿਯੋਗ ਕਰਨ?
ਹਾਂਜੀ, ਮੈਂ ਆਪਣੇ ਪਿੰਡ ਦੇ ਵੀਰਾਂ ਭਰਾਵਾਂ ਨੂੰ ਤੇ ਆਸ-ਪਾਸ ਦੇ ਆਪਣਾ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਉਹ ਐਤਵਾਰ ਨੂੰ ਹੁੰਮ ਹੁਮਾ ਕੇ ਉੱਥੇ ਮੇਲੇ ਵਿੱਚ ਸ਼ਿਰਕਤ ਕਰਨ ਤੇ ਹਾਜ਼ਰੀ ਭਰਨ। ਤੁਹਾਡੇ ਬੈਠਣ ਲਈ ਵੀਰੋ ਤੇ ਭੈਣੋ, ਬੱਚਿਓ, ਬਹੁਤ ਸਾਰਾ ਵਧੀਆ ਪ੍ਰਬੰਧ ਸਾਡੀ ਪੰਚਾਇਤ ਨੇ ਕੀਤਾ ਹੋਇਆ, ਸਰਪੰਚ ਸਾਹਿਬ ਨੇ ਖਾਸ ਕਰਕੇ, ਤੇ ਉਹਨਾਂ ਦੀ ਜਿਹੜੀ ਟੀਮ ਆ ਜਾਂ ਸਾਡੀ ਜਿਹੜੀ ਹੋਰ ਟੀਮ, ਸਾਡੇ ਜਿਹੜੇ ਸੱਜਣ ਮਿੱਤਰ, ਸਾਰਿਆਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ। ਆਓ ਤੇ ਨਸ਼ੇ ਵਰਤ ਕੇ ਨਾ ਆਇਓ, ਉੱਥੇ ਸੋਫੀ ਹੋ ਕੇ ਆਓ ਤੇ ਚੰਗੇ ਆਪਣੇ ਇਹਨਾਂ ਕਲਾਕਾਰਾਂ ਨੂੰ ਆ ਕੇ ਸੁਣੋ ਤੇ ਆਪਣਾ ਮਤਲਬ ਲੁਤਫ ਲਓ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਨਛੱਤਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਇਹ ਸਨ ਸਰਦਾਰ ਨਰਿੰਦਰ ਸਿੰਘ ਜੀ ਬੱਲ ਢੱਡਿਆਂ ਵਾਲੇ, ਜਿਨ੍ਹਾਂ ਨੇ ਤੁਹਾਨੂੰ ਮੇਲੇ ਵਿੱਚ ਪਹੁੰਚਣ ਲਈ ਔਰ ਮੇਲੇ ਦੀਆਂ ਰੌਣਕਾਂ ਵਧਾਉਣ ਵਾਸਤੇ ਬੇਨਤੀ ਕੀਤੀ ਹੈ। ਔਰ ਅਸੀਂ ਵੀ ਆਪਣੇ ਚੈਨਲ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੜੇ ਪਿਆਰ ਸਹਿਤ, ਨਿਮਰਤਾ ਸਹਿਤ, ਚਾਵਾਂ ਦੇ ਨਾਲ ਤੁਹਾਨੂੰ ਸੱਦਾ ਦੇ ਰਹੇ ਹਾਂ ਕਿ ਆਓ, ਪਿੰਡ ਢੱਡਿਆਂ ਦੇ ਵਿੱਚ ਮੇਲੇ ਵਿੱਚ ਆਓ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਔਰ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਾਓ ਜੀ ਔਰ ਰੌਣਕਾਂ ਵਧਾਓ। ਤੇ ਤੁਹਾਨੂੰ ਅੱਜ ਦੀ ਗੱਲਬਾਤ ਕਿਵੇਂ ਦੀ ਲੱਗੀ ਹੈ, ਆਪਣੇ ਸੁਝਾਅ, ਲਾਈਕ, ਕਮੈਂਟ ਔਰ ਵੀਡੀਓ ਨੂੰ ਸ਼ੇਅਰ ਕਰਨਾ। ਤੇ ਮਿਲਾਂਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ। ਨਛੱਤਰ ਪੰਧੇਰ ਔਰ ਮੇਰੇ ਸਹਿਯੋਗੀ ਰਾਜਾ ਕੋਟਲੀ ਦੀ ਵਿਸ਼ੇਸ਼ ਮੁਲਾਕਾਤ।